ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਵੱਲੋਂ ਆਪਣੀਆਂ ਰੈਲੀਆਂ ਦਾ ਜਿਹੜਾ ਦੌਰ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਹਾਲ ਹੀ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਆਪੋ ਆਪਣੀਆਂ ਜਿਹੜੀਆਂ ਰੈਲੀਆਂ ਉਹ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ ਅਤੇ ਆਪਣੀਆਂ ਨੀਤੀਆਂ ਜਿਹੜੀਆਂ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਪਾਰਟੀਆਂ ਜਿਹੜੀਆਂ ਉਹਨਾਂ ਨੇ ਜਾਣਾ ਸ਼ੁਰੂ ਕੀਤਾ ਹੋਇਆ ਹੈ। ਬੇਸ਼ੱਕ ਕਾਂਗਰਸ ਪਾਰਟੀ ਵੱਲੋਂ ਮਨਰੇਗਾ ਬਚਾਓ ਦੇ ਨਾਮ 'ਤੇ ਜਿਹੜੀਆਂ ਰੈਲੀਆਂ ਕੀਤੀਆਂ ਸੀ, ਉਹਨਾਂ ਦੇ ਵਿੱਚ ਮਕਸਦ ਇਹੀ ਸੀ ਕਿ ਆਪਣੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਿਹੜਾ ਜਾਣੂ ਕਰਾਉਣਾ ਔਰ ਉਸ ਦੇ ਵਿੱਚ ਕੇਂਦਰੀ ਜੋ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਭੁਪੇਸ਼ ਬਘੇਲ, ਉਹ ਉਸ ਪੂਰੀਆਂ ਜਿੰਨੇ ਦਿਨ ਵੀ ਰੈਲੀਆਂ ਚੱਲੀਆਂ ਉਹ ਪੰਜਾਬ ਦੇ ਵਿੱਚ ਹੀ ਰਹੇ ਅਤੇ ਲੀਡਰਸ਼ਿਪ ਨੂੰ ਇਕਜੁੱਟ ਕਰਨ ਦੇ ਵਿੱਚ ਉਹਨਾਂ ਨੇ ਅਹਿਮ ਜਿਹੜੀ ਭੂਮਿਕਾ ਉਹ ਨਿਭਾਈ ਹੈ। ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਅਕਾਲੀ ਦਲ ਬਾਦਲ ਦੇ ਗੜ੍ਹ ਮਜੀਠਾ ਦੇ ਵਿੱਚ ਜਿਹੜੀ ਹੈ ਰੈਲੀ ਕੀਤੀ ਗਈ ਹੈ ਅਤੇ ਆਪਣਾ ਪਹਿਲਾ ਉਮੀਦਵਾਰ ਤਨਵੀਰ ਗਿੱਲ ਉਹਨਾਂ ਨੂੰ ਜਿਹੜਾ ਉਹ ਐਲਾਨ ਦਿੱਤਾ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਘਨੌਰੀ ਹਲਕੇ ਦੇ ਵਿੱਚ ਜਿਹੜੀ ਰੈਲੀ ਕੀਤੀ ਗਈ, ਉੱਥੇ ਉਹਨਾਂ ਨੇ ਵੀ ਆਪਣਾ ਪਹਿਲਾ ਉਮੀਦਵਾਰ ਜੋ ਯੂਥ ਅਕਾਲੀ ਦਲ ਦਾ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਉਹਨਾਂ ਨੂੰ ਐਲਾਨ ਦਿੱਤਾ ਹੈ। ਔਰ ਹੁਣ ਇਸ ਵਕਤ ਸਾਰੀਆਂ ਪਾਰਟੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਜਿਹੜੀਆਂ ਨੀਤੀਆਂ ਉਹ ਬਣਾ ਰਹੀਆਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੀਆਂ ਚੋਣਾਂ ਨੂੰ ਲੈ ਕੇ ਨੀਤੀਆਂ ਬਣਾਈਆਂ ਜਾ ਸਕਣ। ਇੱਥੇ ਲੋਕ ਜਿਹੜੇ ਸ਼ਹਿਰੀ ਲੋਕਾਂ ਦੀ ਨਬਜ਼ ਹੈ ਉਹ ਪਛਾਣੀ ਜਾਏਗੀ ਕਿ ਉਹਨਾਂ ਦਾ ਕਿਹੜੀ ਪਾਰਟੀ ਵੱਲ ਝੁਕਾਅ ਜਿਹੜਾ ਉਹ ਜ਼ਿਆਦਾ ਹੈ। ਵੈਸੇ ਰਾਜਨੀਤਿਕ ਮਾਹਰਾਂ ਦਾ ਕਹਿਣਾ ਹੈ ਕਿ 2027 ਦੇ ਜਿਹੜੀਆਂ ਚੋਣਾਂ ਹੈ ਕਾਫੀ ਰੋਮਾਂਚਕ ਹੋਣ ਵਾਲੀਆਂ। 7 ਤੋਂ ਲੈ ਕੇ 8 ਪਾਰਟੀਆਂ ਜਿਹੜੀਆਂ ਉਹਨਾਂ ਵੱਲੋਂ ਆਪਣੇ ਉਮੀਦਵਾਰ ਉਤਾਰੇ ਜਾਣਗੇ। ਉੱਥੇ ਹੀ ਆਜ਼ਾਦ ਉਮੀਦਵਾਰ ਵੀ ਜਿਵੇਂ ਆਪਣੇ ਕਾਗਜ਼ ਦਾਖਲ ਕਰਦੇ ਹੈ, ਤਾਂ ਇਸ ਵਾਰ ਜਿਹੜਾ ਮੁਕਾਬਲਾ ਹੈ ਉਹ ਕਾਫੀ ਰੌਚਕ ਦੇਖਣ ਨੂੰ ਮਿਲੇਗਾ। ਬੇਸ਼ੱਕ ਕਾਂਗਰਸ ਪਾਰਟੀ ਵੱਲੋਂ ਆਪਣੀ ਵਾਪਸੀ ਦੇਖੀ ਜਾ ਰਹੀ ਸੀ। 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਬਦਲਾਵ ਦੇ ਨਾਮ ਦੇ ਉੱਪਰ ਔਰ ਪੂਰੀ ਤਰ੍ਹਾਂ ਹੁੰਜਾ ਫੇਰ ਜਿਹੜੀ ਜਿੱਤ ਹੈ ਉਹ ਪ੍ਰਾਪਤ ਕਰਦੀ ਹੈ। 2024 ਚ ਲੋਕ ਸਭਾ ਦਾ ਇਲੈਕਸ਼ਨ ਆਉਂਦਾ ਹੈ ਤਾਂ ਉੱਥੇ ਕਾਂਗਰਸ ਜਿਹੜਾ ਉਸ ਦਾ ਜਿਹੜਾ ਉਹਦੇ ਵਿੱਚ ਜ਼ਿਆਦਾ ਲੋਕਾਂ ਨੇ ਜਿਹੜਾ ਵਿਸ਼ਵਾਸ ਜਗਾਇਆ ਸੀ, ਤਾਂ ਕਾਂਗਰਸ ਨੂੰ ਇਹੀ ਲੱਗ ਰਿਹਾ ਸੀ ਕਿ 2027 ਦੇ ਵਿੱਚ ਉਹਨਾਂ ਦੀ ਵਾਪਸੀ ਜਿਹੜੀ ਹੈ ਜ਼ਰੂਰ ਹੋਏਗੀ। ਪਰ ਕਾਂਗਰਸੀ ਲੀਡਰਸ਼ਿਪ ਨੇ ਇੱਥੋਂ ਤੱਕ ਮਾੜਾ ਹਾਲ ਕੀਤਾ ਪਿਆ ਪੰਜਾਬ ਦੀ ਸਿਆਸਤ ਦਾ, ਇੱਕ ਤੋਂ ਇੱਕ ਜਿਹੜਾ ਬਿਆਨ ਸੀ ਉਹ ਆਉਣਾ ਸ਼ੁਰੂ ਹੋਇਆ ਤਾਂ ਉਸ ਨੂੰ ਲੈ ਕੇ ਧੜੇਬੰਦੀ ਵੀ ਹੋਈ। ਉਸ ਤੋਂ ਬਾਅਦ ਕਾਂਗਰਸ ਹਾਈਕਮਾਂਡ ਨਾਰਾਜ਼ ਹੋਈ। ਹਾਲ ਹੀ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਸਾਰੀ ਲੀਡਰਸ਼ਿਪ ਦਿੱਲੀ ਪਹੁੰਚੀ, ਉਹਦੇ ਵਿੱਚ ਫਿਰ ਇੱਕ ਵਾਰ ਤੋਂ ਕਾਂਗਰਸ ਹਾਈਕਮਾਂਡ ਵੱਲੋਂ ਇਹੀ ਕਿਹਾ ਗਿਆ ਕਿ ਸੋਸ਼ਲ ਮੀਡੀਆ 'ਤੇ ਜਾਂ ਹੋਰ ਕਿਸੇ ਵੀ ਪਲੇਟਫਾਰਮ 'ਤੇ ਕਾਂਗਰਸੀ ਆਗੂ ਜਿਹੜਾ ਬਿਆਨਬਾਜ਼ੀ ਨਹੀਂ ਕਰਨਗੇ।
ਕੁਛ ਅਸਰ ਦਿਖ ਰਿਹਾ ਹੈ, ਬਿਆਨਬਾਜ਼ੀ ਹੋਣੀ ਬੰਦ ਹੋਈ ਹੈ, ਪਰ ਜਿਹੜੀ ਚੁੱਪ ਹੈ ਉਹ ਵੀ ਬਹੁਤ ਕੁਝ ਬਿਆਨ ਕਰ ਰਹੀ ਹੈ। ਧੜੇਬੰਦੀ ਤੇ ਲੌਬਿੰਗ ਅਜੇ ਵੀ ਉਸੇ ਤਰ੍ਹਾਂ ਹੀ ਜਾਰੀ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਸੰਭਾਵੀ ਚਿਹਰਾ ਮੰਨੇ ਜਾ ਰਹੇ ਸਨ 2027 ਦੇ ਲਈ। ਕਾਂਗਰਸ ਪਾਰਟੀ ਨੇ ਐਲਾਨ ਕਰਤਾ ਕਿ ਬਿਨਾਂ ਚਿਹਰੇ ਤੋਂ ਜਿਹੜੀ ਹੈ ਚੋਣ ਲੜੀ ਜਾਏਗੀ। ਜੇਕਰ ਕਾਂਗਰਸ ਪਾਰਟੀ ਬਹੁਮਤ ਹਾਸਲ ਕਰਦੀ ਹੈ ਤਾਂ ਹਾਈ ਕਮਾਂਡ ਮੌਕੇ ਤੇ ਤੈਅ ਕਰੇਗੀ ਮੁੱਖ ਮੰਤਰੀ ਕੌਣ ਹੋਏਗਾ। ਉਸ ਨੂੰ ਲੈ ਕੇ ਚੰਨੀ ਦੇ ਸਮਰਥਕਾਂ ਦੇ ਵਿੱਚ ਮਾਯੂਸੀ ਹੋਣੀ ਸੁਭਾਵਿਕ ਸੀ ਔਰ ਉਹਨਾਂ ਦਾ ਜਿਹੜਾ ਬਿਆਨ ਦਲਿਤ ਵਰਗ ਨੂੰ ਲੈ ਕੇ ਆਇਆ ਸੀ, ਸਿਆਸੀ ਮਾਹਰ ਇਹ ਵੀ ਅਟਕਲਾਂ ਲਗਾ ਰਹੇ ਕਿ ਉਹ ਉਸੇ ਹੀ ਸਿਸਟਮ 'ਚੋਂ ਆਇਆ ਸੀ, ਕਿਉਂਕਿ ਦੇਖਣ ਦੇ ਵਿੱਚ ਆ ਰਿਹਾ ਕਿ ਪਹਿਲਾਂ ਚਰਨਜੀਤ ਸਿੰਘ ਚੰਨੀ ਬਿਲਕੁਲ ਚੁੱਪ ਸਨ। ਜਿੰਨੀਆਂ ਰੈਲੀਆਂ ਮਨਰੇਗਾ ਬਚਾਓ ਦੀਆਂ ਹੋਈਆਂ, ਸਿਰਫ ਅਖੀਰਲੀ ਰੈਲੀ ਦੇ ਵਿੱਚ ਉਹਨਾਂ ਨੇ ਭਾਗ ਲਿਆ, ਕਿਉਂਕਿ ਸੰਭਾਵੀ ਤੌਰ ਤੇ ਉਹ ਮੁੱਖ ਮੰਤਰੀ ਦਾ ਚਿਹਰਾ ਮੰਨੀ ਬੈਠੇ ਸਨ। ਔਰ ਇੱਕ ਅਟਕਲਾਂ ਇਹ ਵੀ ਸਨ ਕਿ ਜਨਵਰੀ ਚੜ੍ਹਦੇ ਹੀ ਪਹਿਲੇ ਦੂਸਰੇ ਹਫਤੇ ਕਾਂਗਰਸ ਹਾਈ ਕਮਾਂਡ ਵੱਡੇ ਐਲਾਨ ਕਰਨ ਵਾਲੀ ਹੈ ਲੀਡਰਸ਼ਿਪ ਨੂੰ ਲੈ ਕੇ। ਉਹ ਐਲਾਨ ਵੀ ਜਦੋਂ ਨਹੀਂ ਹੋਏ ਤਾਂ ਫਿਰ ਜਿਵੇਂ ਹੀ ਕਾਂਗਰਸ ਪਾਰਟੀ ਦੀ ਐਸਸੀ ਵਿੰਗ ਦੀ ਮੀਟਿੰਗ ਚੰਡੀਗੜ੍ਹ ਹੋਈ ਤਾਂ ਇਹ ਜਿਹੜਾ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੋਂ ਬਾਅਦ ਇੱਕ ਵੱਡਾ ਜਿਹੜਾ ਬਵਾਲ ਸੀ ਉਹ ਖੜ੍ਹਾ ਹੋ ਗਿਆ। ਚੁੱਪ ਜ਼ਰੂਰ ਕਰਵਾ ਲਿਆ ਗਿਆ, ਪਰ ਹੁਣ ਬੀਬੀ ਭੱਠਲ ਵੱਲੋਂ ਜੋ ਪਿਛਲੇ ਦਿਨੀਂ ਬਿਆਨ ਦਿੱਤਾ ਗਿਆ ਇੱਕ ਇੰਟਰਵਿਊ ਦੇ ਵਿੱਚ, ਹੁਣ ਉਸ ਦੇ ਉੱਪਰ ਜਿਹੜੀ ਸਿਆਸਤ ਹੈ ਉਹ ਗਰਮਾਈ ਹੋਈ ਹੈ ਤੇ ਵਿਰੋਧੀ ਪਾਰਟੀਆਂ ਵੱਲੋਂ ਫਿਰ ਤੋਂ ਕਾਂਗਰਸ ਪਾਰਟੀ ਨਿਸ਼ਾਨੇ ਤੇ ਹੈ। ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਦੀ, ਕਿਉਂਕਿ ਇਹ ਵੀ ਕਾਂਗਰਸ ਦੇ ਵਿੱਚ ਵੱਡੇ ਕੱਦਾਵਰ ਨੇਤਾ ਨੇ। ਬੇਸ਼ੱਕ ਇਹਨਾਂ ਦੀ ਮਿਸਿਸ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਉਹ ਵਿਵਾਦਤ ਹੋ ਗਿਆ, ਤਾਂ ਸਪਸ਼ਟੀਕਰਨ ਦੇਣ ਦੇ ਲਈ ਵੀ ਇਹਨਾਂ ਨੇ ਸਮਾਂ ਮੰਗਿਆ, ਨਹੀਂ ਮਿਲਿਆ। ਹੁਣ ਇਸ ਮੀਟਿੰਗ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਸੱਦਾ ਨਹੀਂ ਦਿੱਤਾ ਗਿਆ, ਤਾਂ ਕਾਫੀ ਨਾਰਾਜ਼ ਚੱਲ ਰਹੇ ਨੇ ਨਵਜੋਤ ਸਿੰਘ ਸਿੱਧੂ ਵੀ। ਹਾਲ ਹੀ ਦੇ ਵਿੱਚ ਉਹਨਾਂ ਵੱਲੋਂ ਫਿਰ ਜਿਹੜੀ ਇੱਕ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੀ ਗੱਲ ਕਰਦੇ ਹਾਂ। ਸਾਬਕਾ ਕ੍ਰਿਕਟਰ ਅਤੇ ਕਾਂਗਰਸ ਨੇਤਾ ਨਵਜੋਤ ਸਿੰਘ ਸਿੱਧੂ ਦੀ ਇੱਕ ਨਵੀਂ ਸ਼ਾਇਰੀ ਸੋਸ਼ਲ ਮੀਡੀਆ ਤੋਂ ਲੈ ਕੇ ਸਿਆਸੀ ਗਲਿਆਰਿਆਂ ਤੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਆਪਣੀ ਬੇਬਾਕ ਜ਼ੁਬਾਨ ਅਤੇ ਸ਼ਾਇਰਾਨਾ ਅੰਦਾਜ਼ ਲਈ ਜਾਣੇ ਜਾਂਦੇ ਸਿੱਧੂ ਨੇ ਇਸ ਵਾਰ ਵੀ ਸਿੱਧੇ ਸ਼ਬਦਾਂ ਵਿੱਚ ਕੁਝ ਕਹਿਣ ਦੀ ਬਜਾਏ ਇਸ਼ਾਰਿਆਂ ਇਸ਼ਾਰਿਆਂ ਵਿੱਚ ਹੀ ਸਿਆਸਤ ਨੂੰ ਜਵਾਬ ਦਿੱਤਾ ਹੈ। ਸਿੱਧੂ ਕਹਿ ਰਹੇ ਹੈ, ਮਤਲਬ ਪਿਆ ਤਾਂ ਸਾਰੇ ਅਨਬੰਧ ਹੋ ਗਏ, ਗੁਰੂ ਨੇਵਲਿਆਂ ਦੇ ਵੀ ਸੱਪਾਂ ਨਾਲ ਸਬੰਧ ਹੋ ਗਏ। ਸਿਆਸੀ ਵਿਸ਼ਲੇਸ਼ਕ ਮੰਨਦੇ ਹਨ ਕਿ ਸਿੱਧੂ ਦੀ ਇਹ ਸ਼ਾਇਰੀ ਮੌਜੂਦਾ ਸਿਆਸੀ ਹਾਲਾਤ, ਅੰਦਰੂਨੀ ਖਿੱਚੋਤਾਣ ਤੇ ਭਰੋਸੇ ਘਾਤ ਵੱਲ ਇਸ਼ਾਰਾ ਕਰਦੀ ਹੈ। ਸ਼ਾਇਰੀ ਵਿੱਚ ਨਾ ਕਿਸੇ ਦਾ ਨਾਮ ਲਿਆ ਤੇ ਨਾ ਹੀ ਕਿਸੇ ਪਾਰਟੀ ਦਾ ਜ਼ਿਕਰ ਕੀਤਾ ਹੈ, ਪਰ ਸੰਕੇਤ ਇੰਨੇ ਸਪਸ਼ਟ ਹਨ ਕਿ ਸੁਨੇਹਾ ਆਪਣੇ ਆਪ ਹੀ ਲੋਕਾਂ ਤੱਕ ਪਹੁੰਚ ਜਾਂਦਾ ਹੈ।
ਸੋਸ਼ਲ ਮੀਡੀਆ ਤੇ ਲੋਕ ਇਸ ਸ਼ਾਇਰੀ ਨੂੰ ਵੱਖ-ਵੱਖ ਤਰੀਕਿਆਂ ਨਾਲ ਸਮਝ ਰਹੇ। ਕੋਈ ਇਸ ਨੂੰ ਸਿੱਧੂ ਦੀ ਸਿਆਸਤ ਵਿੱਚ ਵਾਪਸੀ ਦਾ ਸੰਕੇਤ ਮੰਨ ਰਿਹਾ ਹੈ, ਤਾਂ ਕੋਈ ਇਸ ਨੂੰ ਉਹਨਾਂ ਲੋਕਾਂ ਲਈ ਚੇਤਾਵਨੀ ਦੱਸ ਰਿਹਾ ਜੋ ਸਿਆਸਤ ਨੂੰ ਸਿਰਫ ਇੱਕ ਖੇਡ ਸਮਝ ਬੈਠੇ ਹਨ। ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਜਦੋਂ ਸ਼ਾਇਰੀ ਸਿਆਸਤ ਨਾਲ ਟਕਰਾਉਂਦੀ ਹੈ, ਤਾਂ ਉਸ ਦੀ ਆਵਾਜ਼ ਦੂਰ ਤੱਕ ਸੁਣਾਈ ਦਿੰਦੀ ਹੈ। ਬਿਨਾਂ ਨਾਮ ਲਏ, ਬਿਨਾਂ ਸਿੱਧਾ ਹਮਲਾ ਕੀਤੇ, ਸਿਰਫ ਅਲਫਾਜ਼ਾਂ ਨਾਲ ਸਿਆਸਤ ਨੂੰ ਜਵਾਬ ਦੇਣਾ, ਇਹੀ ਹੈ ਸਿੱਧੂ ਦਾ ਅੰਦਾਜ਼। ਧੰਨਵਾਦ।